ਸਤਿ ਸ਼੍ਰੀ ਅਕਾਲ ਦੋਸਤੋ, ਤਰੀਕ ਹੈ ਅੱਜ ਸਤਾਰਾਂ ਤੇ ਅੱਜ ਜੋ ਲਾਈਵ ਟ੍ਰੇਡ ਵਾਲੀ ਵੀਡੀਓ ਹੈ ਨਾ, ਇਹਦੇ 'ਚ ਆਪਾਂ ਡਿਸਕਸ ਕਰਾਂਗੇ ਕਿ ਤੁਹਾਨੂੰ ਇੱਕ ਚੀਜ਼ ਵੇਖਣ ਨੂੰ ਮਿਲੇਗੀ ਕਿ ਜੋ ਮੈਂ ਅੱਜ ਟ੍ਰੇਡ ਲਿਆ ਸੀਗਾ, ਉਹਦੇ 'ਚ ਇੱਕ ਟੌਪਿਕ ਹੈ ਜਿਹੜਾ ਮਾਰਕੀਟ ਦੇ ਵਿੱਚ ਬੜਾ ਫੇਮਸ ਹੈ, ਬੁੱਲ ਟਰੈਪ ਜਾਂ ਬੀਅਰ ਟਰੈਪ, ਕਿ ਜਿਹੜੇ ਵੱਡੇ ਪਲੇਅਰਸ ਨੇ ਉਹ ਕਿਵੇਂ ਟਰੈਪ ਵਿਛਾਉਂਦੇ ਨੇ ਛੋਟੇ ਪਲੇਅਰ ਨੂੰ ਫਸਾਉਣ ਵਾਸਤੇ, ਰਿਟੇਲ ਟ੍ਰੇਡਰਸ ਨੂੰ, ਜਿਹੜੇ ਨਵੇਂ ਟ੍ਰੇਡਰਸ ਹੁੰਦੇ ਨੇ ਉਹਨਾਂ ਨੂੰ ਫਸਾਉਣ ਵਾਸਤੇ ਕਿਵੇਂ ਇੱਕ ਟਰੈਪ ਵਿਛਾਇਆ ਜਾਂਦਾ ਹੈ। ਤੇ ਜਦੋਂ ਸਟਾਪ ਲਾਸ ਲੱਗ ਜਾਂਦੇ ਹਨ, ਫਿਰ ਉਹ ਸਟਾਪ ਲਾਸ ਹੰਟਿੰਗ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਟਰੈਪ ਤੋਂ ਬਚਣ ਵਾਸਤੇ ਕੁਝ ਚੀਜ਼ਾਂ ਮੈਂ ਵੀਡੀਓ 'ਚ ਡਿਸਕਸ ਕੀਤੀਆਂ ਨੇ, ਜਿਵੇਂ ਕਿ ਤੁਸੀਂ ਮੋਮੈਂਟਮ ਵੇਖੋ ਕਿ ਉਸ ਲੈਵਲ ਤੇ ਮੋਮੈਂਟਮ ਐਕਚੁਅਲ ਪਹਿਲਾਂ ਕੀ ਆਇਆ, ਕੀ ਨਹੀਂ ਆਇਆ। ਦੂਸਰੀ ਗੱਲ, ਇਮੀਡੀਏਟ ਐਂਟਰੀ ਨਾ ਲੈ ਲਓ, ਪ੍ਰੋਪਰ ਕੈਂਡਲਸ ਬਣਨ ਦਿਓ, ਪ੍ਰੋਪਰ ਬੁਲਿਸ਼ ਜਾਂ ਬੇਰਿਸ਼ ਸੈਟਅਪ ਬਣਨ ਦਿਓ, ਉਹਦੇ ਅਕੋਰਡਿੰਗ ਐਂਟਰੀ ਲਓ। ਸੋ ਇਹ ਕੁਝ ਚੀਜ਼ਾਂ ਮੈਂ ਵੀਡੀਓ ਲਾਈਵ ਮਾਰਕੀਟ 'ਚ ਸ਼ੇਅਰ ਕੀਤੀਆਂ ਹਨ ਜੋ ਮੈਂ ਅੱਜ ਦਾ ਟ੍ਰੇਡ ਲਿਆ ਸੀਗਾ। ਇੱਕ ਵੀਡੀਓ ਸਾਰੀ ਐਂਡ ਤੱਕ ਵੇਖਿਓ, ਬਹੁਤ ਕੁਝ ਸਿੱਖਣ ਨੂੰ ਮਿਲੇਗਾ।
ਤਰੀਕ ਹੋ ਗਈ ਜੀ ਅੱਜ ਸਤਾਰਾਂ ਤੇ ਮਾਰਕੀਟ ਓਪਨ ਹੋਣ ਵਾਲੀ ਹੈ, ਇੱਕ ਡੇਢ ਮਿੰਟ ਬਾਕੀ ਹੈ। ਜੇਕਰ ਇੰਪੋਰਟੈਂਟ ਦੀ ਲੈਵਲਸ ਦੀ ਗੱਲ ਕਰੀਏ ਤਾਂ ਦੋਸਤੋ, ਮਾਰਕੀਟ ਓਪਨ ਹੋ ਰਹੀ ਹੈ ਚੌਵੀ ਹਜ਼ਾਰ ਪੰਜ ਸੌ ਅੱਸੀ ਦੇ ਨੇੜੇ ਤੇੜੇ। ਇਸ ਏਰੀਆ 'ਚ ਮਾਰਕੀਟ ਓਪਨ ਹੋ ਰਹੀ ਹੈ, ਇਸ ਏਰੀਆ ਦੇ ਨੇੜੇ ਤੇੜੇ ਮਾਰਕੀਟ ਓਪਨ ਹੋ ਰਹੀ ਹੈ, ਰਾਈਟ। ਤੇ ਅਗਲੀ ਗੱਲ, ਜਿਹੜੇ ਇੰਪੋਰਟੈਂਟ ਏਰੀਆ ਨੇ, ਸੀ ਪੀ ਆਰ ਜਿਹੜਾ ਅੱਜ ਦਾ ਕਾਈਂਡ ਆਫ ਨੈਰੋ ਸੀ ਪੀ ਆਰ ਹੈ, ਕੋਈ ਬਹੁਤ ਜ਼ਿਆਦਾ ਸਟਰੋਂਗ ਸਪੋਰਟ ਜਾਂ ਰੈਜ਼ਿਸਟੈਂਸ ਦਾ ਕੰਮ ਨਹੀਂ ਕਰਦਾ। ਜਿਹੜਾ ਇਸ ਤਰ੍ਹਾਂ ਦਾ ਐਵਰੇਜ ਤੋਂ ਘੱਟ ਨਾਰਮਲ ਜਾਂ ਨੈਰੋ ਟਾਈਪ ਸੀ ਪੀ ਆਰ ਹੁੰਦਾ ਹੈ, ਉਹ ਬਹੁਤ ਸਟਰੋਂਗ ਰੈਜ਼ਿਸਟੈਂਸ ਸਪੋਰਟ ਦਾ ਕੰਮ ਨਹੀਂ ਕਰਦਾ। ਦੂਜੇ ਪਾਸੇ ਇੰਪੋਰਟੈਂਟ ਲੈਵਲ ਇੱਕ ਇਹ ਵਾਲਾ ਲੈਵਲ ਇੰਪੋਰਟੈਂਟ ਹੈ ਚੌਵੀ ਹਜ਼ਾਰ ਪੰਜ ਸੌ ਦੇ ਨੇੜੇ। ਉਹ ਲੈਵਲ ਇੰਪੋਰਟੈਂਟ ਕਿਉਂ ਹੈ? ਪਿਛਲੇ ਦਿਨ, ਪਿਛਲੇ ਤੋਂ ਪਿਛਲੇ ਦਿਨ ਇਸ ਜਗ੍ਹਾ ਤੋਂ ਜਦੋਂ ਰਿਜੈਕਸ਼ਨ ਆਈ ਸੀ, ਦੁਬਾਰਾ ਇਸ ਲੈਵਲ ਦਾ ਬ੍ਰੇਕਆਊਟ ਹੋਇਆ ਸੀ ਉੱਪਰ ਨੂੰ। ਇਸ ਏਰੀਆ ਤੋਂ ਸਪੋਰਟ ਲੈ ਕੇ, ਇਸ ਏਰੀਆ ਤੋਂ ਦੁਬਾਰਾ ਸਪੋਰਟ ਲੈ ਕੇ ਮਾਰਕੀਟ ਉੱਪਰ ਗਈ ਸੀ। ਸੋ ਇਹ ਏਰੀਆ ਆਪਾਂ ਮਾਰਕ ਕੀਤਾ ਹੋਇਆ, ਇਹ ਲੈਵਲ ਇੱਕ ਇੰਪੋਰਟੈਂਟ ਹੈ। ਰਹੀ ਗੱਲ ਕੱਲ ਦੇ ਲੋ ਦੀ, ਜਿਹੜਾ ਕੱਲ ਦਾ ਲੋ ਹੈ ਕੋਈ ਬਹੁਤ ਸਟਰੋਂਗ ਡਿਮਾਂਡ ਜ਼ੋਨ ਜਾਂ ਸਪਲਾਈ ਜ਼ੋਨ ਨਹੀਂ ਹੈਗਾ, ਇਹ ਤੋਂ ਹਲਕੀ ਜਿਹੀ ਬਾਇੰਗ ਆਈ ਸੀਗੀ। ਸੋ ਆਪਾਂ ਇਹ ਵਾਲਾ ਏਰੀਆ ਮਾਰਕ ਕੀਤਾ ਹੋਇਆ। ਦੂਜੇ ਪਾਸੇ ਜੇ ਆਪਾਂ ਬੈਂਕ ਨਿਫਟੀ ਚੱਲੀਏ ਤਾਂ ਬੈਂਕ ਨਿਫਟੀ ਦੇ ਵਿੱਚ ਕੀ ਹੈ ਕਿ ਬੈਂਕ ਨਿਫਟੀ ਵੀ ਕੱਲ ਦੇ ਲੋ ਤੋਂ ਕੱਲ ਦੇ ਲੋ ਤੋਂ ਹਲਕਾ ਜਿਹਾ ਉੱਪਰ ਓਪਨ ਹੋਇਆ ਹੈ ਤੇ ਕੱਲ ਦਾ ਲੋ ਜਿਹੜਾ ਹੈ ਇਹਦੇ 'ਚ ਇੱਕ ਡਿਮਾਂਡ ਜ਼ੋਨ ਦੀ ਤਰ੍ਹਾਂ ਕੰਮ ਕਰ ਸਕਦਾ, ਕਿਉਂਕਿ ਥੋੜਾ ਜਿਹਾ ਸਟਰੋਂਗ ਹੈ ਇਹ ਏਰੀਆ। ਕੱਲ ਦੋ ਵਾਰ ਇਸ ਏਰੀਆ 'ਚ ਸਪੋਰਟ ਲਈ ਹੈ। ਥੱਲੇ ਜਿਹੜਾ ਸੀ ਪੀ ਆਰ ਹੈ, ਇਸ ਸੀ ਪੀ ਆਰ ਨੂੰ ਵੀ ਆਪਾਂ ਇੱਕ ਤਰ੍ਹਾਂ ਦਾ ਜਿਹੜਾ ਇਹ ਕੰਪਲੀਟ ਏਰੀਆ ਹੈ ਨਾ, ਇਹ ਇੱਕ ਤਰ੍ਹਾਂ ਦਾ ਡਿਮਾਂਡ ਜ਼ੋਨ ਹੈ, ਕਿਉਂਕਿ ਕੱਲ ਸੀ ਪੀ ਆਰ ਦੇ ਵਿੱਚ ਪ੍ਰੋਪਰ ਮਾਰਕੀਟ ਐਂਟਰ ਨਹੀਂ ਹੋਈ, ਇੱਕ ਦੋ ਕੈਂਡਲਸ ਦੇ ਵਿੱਚ ਹੋਈਆਂ ਨੇ ਕਲੋਜ਼, ਬਟ ਪ੍ਰੋਪਰ ਨਹੀਂ ਮਾਰਕੀਟ ਐਂਟਰ ਹੋਈ। ਸੋ ਇਸ ਜਗ੍ਹਾ 'ਚ ਕਿਤੋਂ ਵੀ ਉੱਪਰ ਸਾਈਡ ਦੀ ਐਂਟਰੀ ਬਣ ਸਕਦੀ ਹੈ ਜੇਕਰ ਇੱਥੇ ਕਿਤੇ ਸਪੋਰਟ ਲਏਗਾ। ਤੇ ਦੂਜੇ ਪਾਸੇ ਨਿਫਟੀ ਦੀ ਗੱਲ ਕਰੀਏ ਤਾਂ ਨਿਫਟੀ ਕੱਲ ਦੇ ਲੋ ਤੋਂ ਥੱਲੇ ਓਪਨ ਹੋਇਆ ਹੈ ਤੇ ਕੱਲ ਦੇ ਲੋ ਤੋਂ ਥੱਲੇ ਜਿਹੜੀ ਕੈਂਡਲ ਹੈ ਉਹ ਵੇਟ ਕਰਦੇ ਆ ਕਿ ਕਲੋਜ਼ ਕਰਦੀ ਹੈ ਜਾਂ ਨਹੀਂ। ਐਂਟਰੀ ਆਪਾਂ ਅਕੋਰਡਿੰਗ ਟੂ ਆਪਦੇ ਸੈਟਅਪ ਹੀ ਲਾਂਗੇ, ਜਿਵੇਂ ਵੀ ਆਪਾਂ ਨੂੰ ਮੌਕਾ ਮਿਲਦਾ ਉਹਦੇ ਅਕੋਰਡਿੰਗ ਆਪਾਂ ਐਂਟਰੀ ਪਲਾਨ ਕਰਾਂਗੇ। ਸੋ ਫਿਲਹਾਲ ਵੇਟ ਮੋਡ ਤੇ ਆਪਾਂ ਵੇਟ ਕਰਦੇ ਹਾਂ ਕਿ ਕਿੱਥੇ ਜੀ ਮੌਕਾ ਮਿਲਦਾ, ਕਿੱਥੇ ਜੀ ਓਪਰਚੁਨਿਟੀ ਮਿਲਦੀ ਹੈ ਆਪਾਂ ਨੂੰ।
ਸੋ ਅੱਜ ਦੀ ਪਹਿਲੀ ਐਂਟਰੀ ਆਪਾਂ ਲੈ ਲਈ ਹੈ ਜੀ। ਐਂਟਰੀ ਦਾ ਕਾਰਨ, ਐਂਟਰੀ ਦਾ ਲੈਵਲ ਆਪਾਂ ਗੱਲ ਕਰਦੇ ਹਾਂ। ਐਂਟਰੀ ਆਪਾਂ ਲਈ ਹੈ ਇਸ ਲੈਵਲ ਤੇ। ਜਿਵੇਂ ਹੀ ਪਹਿਲੀ ਕੈਂਡਲ ਜਿਹੜੀ ਹੈ, ਇਹ ਜੋ ਗ੍ਰੀਨ ਕੈਂਡਲ ਹੈ, ਪਹਿਲੀ ਕੈਂਡਲ, ਜਿਵੇਂ ਹੀ ਇਹਦਾ ਲੋ ਬ੍ਰੇਕ ਹੋਇਆ ਥੱਲੜੀ ਸਾਈਡ, ਤਾਂ ਆਪਾਂ ਬੀਰਿਸ਼ ਸਾਈਡ ਦੀ ਐਂਟਰੀ ਲਈ ਹੈ ਥੱਲੜੀ ਸਾਈਡ ਤੇ ਕਿ ਮਾਰਕੀਟ ਵੀਕ ਹੈ ਤੇ ਹੋਰ ਥੱਲੇ ਜਾਊਗੀ। ਸਟਾਪ ਲਾਸ ਆਪਾਂ ਲਾਇਆ ਕੱਲ ਦੇ ਲੋ ਤੋਂ ਉੱਪਰ। ਇਹ ਕੱਲ ਦਾ ਲੋ ਹੈ। ਮਾਰਕੀਟ ਨੇ ਮਾਰਨਿੰਗ ਟਾਈਮ ਕੱਲ ਦੇ ਲੋ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕੀਤੀ। ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਟਰੈਪ ਸੀਗਾ ਕਿ ਇੱਥੇ ਬਾਇਰ ਨੂੰ ਬੁਲਾਇਆ ਗਿਆ ਇੱਕ ਵਾਰ ਤੇ ਨਾਲ ਦੀ ਨਾਲ ਇੱਥੋਂ ਸੈਲਿੰਗ ਆ ਗਈ ਤੇ ਜਿਹੜੇ ਇੱਥੇ ਸਟਾਪ ਲਾਸ ਲੱਗੇ ਸੀਗੇ ਉਹ ਸਾਰੇ ਹਿੱਟ ਕਰਾ ਦਿੱਤੇ ਗਏ। ਸੋ ਜਿਵੇਂ ਹੀ ਇਹ ਇਹ ਵਾਲਾ ਲੈਵਲ ਬ੍ਰੇਕ ਹੋਇਆ ਪਹਿਲੀ ਕੈਂਡਲ ਦਾ ਲੋ, ਤੇ ਆਪਾਂ ਇਸ ਜਗ੍ਹਾ ਤੇ ਐਂਟਰ ਹੋ ਗਏ ਹਾਂ। ਆਪਣਾ ਐਗਜ਼ੈਕਟ ਜਿਹੜਾ ਐਂਟਰੀ ਲੈਵਲ ਹੈ ਉਹ ਹੈ ਜੀ ਇਹ ਵਾਲਾ ਜਿਹੜਾ ਲੈਵਲ ਹੈ ਆਪਣਾ, ਇਹ ਐਗਜ਼ੈਕਟ ਐਂਟਰੀ ਲੈਵਲ ਹੈ, ਠੀਕ ਹੈ, ਜਿਵੇਂ ਪਹਿਲੀ ਕੈਂਡਲ ਦਾ ਲੋ ਬ੍ਰੇਕ ਹੋਇਆ। ਤੇ ਅਗਾਂਹ ਹੁਣ ਰਹਿ ਗਈ ਗੱਲ ਟਾਰਗੇਟ ਦੀ। ਟਾਰਗੇਟ ਦੋਸਤੋ ਆਪਣਾ ਵੈਸੇ ਤਾਂ ਇੱਕ ਦੇ ਅਗੇਂਸਟ ਡੇਢ ਆਪਾਂ ਨੂੰ ਇਸ ਲੈਵਲ ਤੇ ਆ ਜਾਏਗਾ, ਜਿਹੜਾ ਇਹ ਲੈਵਲ ਹੈ। ਇਹ ਲੈਵਲ ਕਿਹੜਾ ਹੈ ਜੀ? ਇਹ ਲੈਵਲ ਹੈ ਜਿਹੜਾ ਆਪਾਂ ਪਹਿਲਾਂ ਮਾਰਨਿੰਗ ਟਾਈਮ ਮਾਰਕ ਕੀਤਾ ਹੋਇਆ ਸੀ, ਇਹ ਵਾਲਾ ਇੱਕ ਤਰ੍ਹਾਂ ਦਾ ਡਿਮਾਂਡ ਜ਼ੋਨ। ਬਟ ਆਪਣਾ ਇੱਕ is to ਦੋ ਇੱਥੇ ਕੰਪਲੀਟ ਨਹੀਂ ਹੁੰਦਾ। ਇਹ ਲੈਵਲ ਮਾਰਕੀਟ ਨੂੰ ਬ੍ਰੇਕ ਕਰਨਾ ਪਏਗਾ ਆਪਣੇ ਲੈਵਲ ਤੱਕ ਪਹੁੰਚਣ ਲਈ। ਆਪਣਾ ਟਾਰਗੇਟ ਕੀ ਹੈ? ਟਾਰਗੇਟ ਆਪਣਾ ਇੱਕ is to ਦੋ ਕੰਪਲੀਟ ਹੋਏਗਾ ਜੀ ਲਗਭਗ ਇਸ ਏਰੀਏ 'ਚ ਜਾ ਕੇ ਕੰਪਲੀਟ ਹੁੰਦਾ ਹੈ, ਚੌਵੀ ਹਜ਼ਾਰ ਚਾਰ ਸੌ ਪਝੱਤਰ ਦੇ ਨੇੜੇ ਆਪਣਾ ਇੱਕ is to ਦੋ ਕੰਪਲੀਟ ਹੁੰਦਾ ਹੈ। ਸੋ ਇਹ ਲੈਵਲ ਜੇਕਰ ਬ੍ਰੇਕ ਹੋ ਗਿਆ, ਫਿਰ ਇਹ ਲੈਵਲ ਨੀਚੇ ਵਾਲਾ ਲੈਵਲ ਵੀ ਆ ਜਾਏਗਾ। ਸੋ ਆਪਣੀ ਐਂਟਰੀ ਇਸ ਨਿਚਲੇ ਲੈਵਲ ਤੇ ਹੈ ਜੀ। ਆਪਾਂ ਵੇਟ ਕਰਾਂਗੇ ਕਿ ਇਸ ਲੈਵਲ ਤੱਕ ਮਾਰਕੀਟ ਜਾਵੇ। ਐਂਟਰੀ ਦਾ ਕਾਰਨ ਮੈਂ ਤੁਹਾਨੂੰ ਦੱਸ ਚੁੱਕਾ ਤੇ ਸਟਾਪ ਲਾਸ ਵੀ ਮੈਂ ਤੁਹਾਨੂੰ ਦੱਸ ਚੁੱਕਾ ਜੀ ਕਿਸ ਲੈਵਲ ਤੇ ਆ। ਬਾਕੀ ਹੁਣ ਵੇਟ ਕਰਨਾ ਹੋਏਗਾ। ਹਾਂ, ਇੱਕ ਚੀਜ਼ ਆਪਾਂ ਜ਼ਰੂਰ ਕਰਾਂਗੇ, ਜਦੋਂ ਮਾਰਕੀਟ ਇੱਥੇ ਪਹੁੰਚ ਜਾਏਗੀ ਇਸ ਪ੍ਰੋਪਰ ਲੈਵਲ ਤੇ, ਇਸ ਜਗ੍ਹਾ ਤੇ, ਤਾਂ ਆਪਾਂ ਉਹਦਾ ਸਟਾਪ ਲਾਸ ਥੋੜਾ ਛੋਟਾ ਕਰ ਲਾਂਗੇ। ਬਾਕੀ ਵੀਕਨੈਸ ਪ੍ਰੋਪਰ ਫਿਲਹਾਲ ਆ ਰਹੀ ਹੈ ਜੀ, ਸੰਭਾਵਨਾ ਕਾਫੀ ਨਜ਼ਰ ਆ ਰਹੀ ਹੈ ਆਪਣੇ ਟਾਰਗੇਟ ਹਿੱਟ ਹੋਣ ਦੀ। ਸੋ ਦਸ ਵੱਜ ਕੇ ਸਤਾਰਾਂ ਮਿੰਟ ਹੋ ਗਏ ਨੇ ਜੀ ਤੇ ਆਪਾਂ ਟ੍ਰੇਡ 'ਚ ਬਣੇ ਹੋਏ ਹਾਂ। ਆਪਣੀ ਉਮੀਦ ਮੁਤਾਬਕ ਮਾਰਕੀਟ ਐਗਜ਼ੈਕਟ ਉਸੇ ਲੈਵਲ ਤੇ ਆ ਕੇ ਸਪੋਰਟ ਲੈ ਰਹੀ ਹੈ ਜੋ ਆਪਾਂ ਏਰੀਆ ਮਾਰਕ ਕੀਤਾ ਹੋਇਆ ਸੀਗਾ। ਏਰੀਆ ਉਹੀ ਹੈ, ਇਹ ਵਾਲਾ ਜੋ ਇਹ ਵਾਲਾ ਜੋ ਕੰਪਲੀਟ ਏਰੀਆ ਹੈ, ਇੱਥੋਂ ਬ੍ਰੇਕਆਊਟ ਹੋਇਆ ਸੀ ਇਸ ਕੈਂਡਲ ਤੋਂ ਤੇ ਦੁਬਾਰਾ ਸਪੋਰਟ ਲੈ ਕੇ ਮਾਰਕੀਟ ਉੱਪਰ ਗਈ ਸੀ। ਹੁਣ ਉਸੇ ਏਰੀਆ ਤੇ ਆ ਕੇ ਮਾਰਕੀਟ ਸਪੋਰਟ ਲੈ ਰਹੀ ਹੈ। ਇਹ ਏਰੀਆ ਇੱਕ ਤਰ੍ਹਾਂ ਦਾ ਡਿਮਾਂਡ ਜ਼ੋਨ ਦੀ ਤਰ੍ਹਾਂ ਕੰਮ ਕਰ ਰਿਹਾ ਹੈ। ਆਪਣਾ ਟਾਰਗੇਟ ਇਸ ਲੈਵਲ ਤੇ ਆ ਜੀ। ਟਾਰਗੇਟ ਫਿਲਹਾਲ ਆਪਣਾ ਦੂਰ ਹੈ, ਇਸ ਲੈਵਲ ਤੇ ਆ। ਸੋ ਮਾਰਕੀਟ ਨੂੰ ਇਹ ਵਾਲਾ ਜੋ ਏਰੀਆ ਹੈ ਇਹ ਬ੍ਰੇਕ ਕਰਨਾ ਪਏਗਾ ਆਪਣੇ ਟਾਰਗੇਟ ਤੱਕ ਪਹੁੰਚਣ ਲਈ। ਤੇ ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਮਾਰਕੀਟ ਜਦੋਂ ਇੱਥੇ ਪਹੁੰਚ ਜਾਏਗੀ, ਆਪਾਂ ਆਪਦਾ ਸਟਾਪ ਲਾਸ ਟ੍ਰੇਲ ਕਰ ਦਾਂਗੇ। ਸੋ ਜਿਹੜਾ ਆਪਣਾ ਸਟਾਪ ਲਾਸ ਹੈ ਉਹ ਆਪਾਂ ਟ੍ਰੇਲ ਕਰਤਾ ਹੈ ਜੀ। ਟ੍ਰੇਲ ਕਦੋਂ ਕੀਤਾ ਹੈ? ਇੱਥੇ ਆਪਣੀ ਐਂਟਰੀ ਹੈ, ਇਸ ਜਗ੍ਹਾ ਤੇ ਸਟਾਪ ਲਾਸ ਹੈ। ਜਦੋਂ ਮਾਰਕੀਟ ਨੇ ਇਹ ਵਾਲਾ ਲੈਵਲ ਟੱਚ ਕੀਤਾ ਹੈ, ਇੱਕ ਦੇ ਅਗੇਂਸਟ ਡੇਢ ਆਪਾਂ ਨੂੰ ਆ ਗਿਆ ਸੀ ਜਦੋਂ ਰਿਸਕ ਰਿਵਾਰਡ ਇੱਕ ਦੇ ਅਗੇਂਸਟ, ਉਦੋਂ ਆਪਾਂ ਉਹਦਾ ਜਿਹੜਾ ਸਟਾਪ ਲਾਸ ਹੈ ਉਹ ਚੱਕ ਕੇ ਆਪਾਂ ਐਂਟਰੀ ਪੁਆਇੰਟ ਦੇ ਨੇੜੇ ਲੈ ਆਏ ਹਾਂ। ਥੋੜਾ ਐਂਟਰੀ ਪੁਆਇੰਟ ਤੋਂ ਦੂਰ ਹੈ, ਕਿਉਂਕਿ ਹੁਣ ਜੇਕਰ ਮਾਰਕੀਟ ਸਪੋਜ਼ ਕਰੋ ਇੱਥੋਂ ਸਪੋਰਟ ਲੈ ਜਾਂਦੀ ਹੈ ਤਾਂ ਪਹਿਲਾ ਰੈਜ਼ਿਸਟੈਂਸ ਇਹ ਹੋਏਗਾ, ਜੋ ਪਹਿਲਾ ਰੈਜ਼ਿਸਟੈਂਸ ਹੈ ਉਹ ਇਹ ਵਾਲਾ ਏਰੀਆ ਹੋਏਗਾ, ਜੋ ਲੋ ਹੈ ਨਾ ਕੈਂਡਲ ਦਾ, ਇਹ ਵਾਲਾ ਏਰੀਆ ਇਹ ਇੱਕ ਤਰ੍ਹਾਂ ਦਾ ਰੈਜ਼ਿਸਟੈਂਸ ਦਾ ਕੰਮ ਵੀ ਕਰ ਸਕਦਾ ਹੈ, ਕਿਉਂਕਿ ਇਸ ਏਰੀਆ ਤੋਂ ਬ੍ਰੇਕ ਆਊਟ ਹੋਇਆ ਥੱਲੇ ਨੂੰ, ਪਹਿਲੀ ਕੈਂਡਲ ਦੇ ਲੋ ਤੋਂ ਬ੍ਰੇਕ ਆਊਟ ਹੋਇਆ। ਤੇ ਬਟ ਆਪਾਂ ਸਟਾਪ ਲਾਸ ਫਿਰ ਵੀ ਟ੍ਰੇਲ ਕਰਤਾ, ਕਿਉਂਕਿ ਜਿਹੜੀ ਆਪਾਂ ਮਾਰਕੀਟ ਦੇ ਵਿੱਚ ਟ੍ਰੇਡਿੰਗ ਦੇ ਵਿੱਚ ਜਿਹੜੀ ਮੇਰੀ ਪਹਿਲੀ ਪ੍ਰਾਇੋਰਟੀ ਹੁੰਦੀ ਹੈ ਉਹ ਪੈਸਾ ਬਚਾਉਣਾ ਹੁੰਦਾ ਹੈ, ਨਾ ਕਿ ਕਮਾਉਣਾ। ਮੈਂ ਹਮੇਸ਼ਾ ਸਟਾਪ ਲਾਸ ਨੂੰ ਲੈ ਕੇ ਟ੍ਰੇਡ ਲੈਣਾ ਕਿ ਕਿੱਥੇ ਮੈਂ ਸੇਫ ਹਾਂ। ਜਿਵੇਂ ਕਿ ਹੁਣ ਮੈਂ ਟ੍ਰੇਡ ਲਿਆ, ਮੈਂ ਦੋ ਤਿੰਨ ਤਰ੍ਹਾਂ ਦੀ ਸੇਫਟੀ ਵੇਖੀ ਹੈ। ਪਹਿਲੀ ਸੇਫਟੀ ਮੇਰੀ ਕੀ ਹੈ ਕਿ ਮੇਰੇ ਸਟਾਪ ਲਾਸ ਤੱਕ ਮਾਰਕੀਟ ਨੂੰ ਪਹੁੰਚਣ ਲਈ ਪਹਿਲਾਂ ਤਾਂ ਜਿਹੜੀ ਪਹਿਲੀ ਕੈਂਡਲ ਦਾ ਲੋ ਹੈ ਉਹ ਇੱਕ ਰੈਜ਼ਿਸਟੈਂਸ ਹੈ, ਉਹਨੂੰ ਬ੍ਰੇਕ ਕਰਨਾ ਪਏਗਾ। ਕੱਲ੍ਹ ਦਾ ਜੋ ਲੋ ਹੈ ਉਸ ਨੂੰ ਬ੍ਰੇਕ ਕਰਨਾ ਪਏਗਾ। ਸੋ ਤੀਜਾ ਜਿਹੜਾ ਜੋ ਪੀਵਟ ਹੈ ਇਹਨੂੰ ਬ੍ਰੇਕ ਕਰਨਾ ਪਏਗਾ। ਸੋ ਦੋ ਤਿੰਨ ਤਰ੍ਹਾਂ ਦੀ ਸੇਫਟੀ ਦੇ ਬੇਸ ਤੇ ਮੈਂ ਟ੍ਰੇਡ ਲਿਆ ਸਟਾਪ ਲਾਸ। ਹੁਣ ਅਗਲੀ ਗੱਲ, ਟਾਰਗੇਟ ਤੇ ਪਹੁੰਚਣ ਤੋਂ ਪਹਿਲਾਂ ਮੈਂ ਸਟਾਪ ਲਾਸ ਟ੍ਰੇਲ ਕਰਦਾ ਤਾਂ ਕਿ ਜਿਹੜਾ ਮੇਰਾ ਮਤਲਬ ਲਾਸ ਨਾ ਹੋਵੇ ਮੈਨੂੰ, ਨੋ ਪ੍ਰੋਫਿਟ ਨੋ ਲਾਸ, ਮੈਂ ਬਾਹਰ ਨਿਕਲ ਜਾਵਾਂਗਾ। ਬਟ ਇਹ ਨਹੀਂ ਕਿ ਇੰਨੀ ਥੱਲੇ ਮਾਰਕੀਟ ਆਉਣ ਤੋਂ ਬਾਅਦ ਮੈਂ ਟ੍ਰੇਡ ਲਾਸ 'ਚ ਬੰਦ ਕਰ ਲਾਂ। ਤੇ ਬਾਕੀ ਜੋ ਵੀਕਨੈਸ ਹੈ ਉਹ ਫਿਲਹਾਲ ਬਣੀ ਹੋਈ ਹੈ। ਬਾਕੀ ਦੇਖਦੇ ਹਾਂ ਆਪਣੇ ਟਾਰਗੇਟ ਤੱਕ ਮਾਰਕੀਟ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ, ਇਹ ਲੈਵਲ ਨੂੰ ਬ੍ਰੇਕ ਕਰਨਾ ਹੋਏਗਾ। ਦੂਜੇ ਪਾਸੇ ਬੈਂਕ ਨਿਫਟੀ ਦੀ ਗੱਲ ਕਰ ਰਹੀ ਹੈ ਤਾਂ ਸੇਮ ਚੀਜ਼ ਬੈਂਕ ਨਿਫਟੀ ਦੇ ਵਿੱਚ ਵੀ ਦੋਸਤੋ ਨਜ਼ਰ ਆ ਰਹੀ ਹੈ ਕਿ ਬੈਂਕ ਨਿਫਟੀ ਨੇ ਜੋ ਕੱਲ ਦਾ ਲੋ ਹੈ ਤੇ ਪਹਿਲੀ ਕੈਂਡਲ ਦਾ ਲੋ ਹੈ ਉਹ ਏਰੀਆ ਸਭ ਬ੍ਰੇਕ ਕਰਤਾ, ਠੀਕ ਹੈ। ਹੁਣ ਬੈਂਕ ਨਿਫਟੀ ਕਿੱਥੇ ਸਪੋਰਟ ਲੈ ਰਿਹਾ? ਬੈਂਕ ਨਿਫਟੀ ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਕਿ ਜਿਹੜਾ ਜੋ ਇਹ ਵੀਹ ਸੀ ਪੀ ਆਰ ਹੈ, ਜੋ ਇਹ ਸੀ ਪੀ ਆਰ ਹੈ, ਇਹ ਕਿਤੇ ਨਾ ਕਿਤੇ ਸਪੋਰਟ ਦਾ ਕੰਮ ਕਰ ਸਕਦਾ ਤੇ ਸਪੋਰਟ ਦਾ ਕੰਮ ਕਰ ਵੀ ਰਿਹਾ। ਦੇਖੋ ਇਸ ਜਗ੍ਹਾ ਤੋਂ ਐਗਜ਼ੈਕਟ ਸੀ ਪੀ ਆਰ ਦੇ ਬਿਲਕੁਲ ਸੈਂਟਰ ਤੋਂ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਸੀ ਪੀ ਆਰ ਕਿੰਨਾ ਕੁ ਇੰਪੋਰਟੈਂਟ ਲੈਵਲ ਹੈ। ਸੀ ਪੀ ਆਰ ਦਾ ਯੂਜ਼ ਕਰਕੇ ਤੁਸੀਂ ਟ੍ਰੇਡਿੰਗ ਕਿਵੇਂ ਕਰ ਸਕਦੇ ਹੋ, ਵੇਖੋ ਬਿਲਕੁਲ ਸੀ ਪੀ ਆਰ ਦੇ ਸੈਂਟਰ ਦੇ ਵਿੱਚੋਂ ਸਪੋਰਟ ਲੈ ਰਿਹਾ ਹੈ, ਰਾਈਟ। ਤੇ ਬਾਕੀ ਦੇਖਦੇ ਹਾਂ, I think market ਆਪਣਾ ਸ਼ਾਇਦ ਇਸ ਕੈਂਡਲ ਦੇ ਨਾਲ ਹੀ ਆਪਣਾ ਜਿਹੜਾ ਟਾਰਗੇਟ ਆ ਹਿੱਟ ਕਰ ਦੇਗੀ, ਕਾਫੀ ਤੇਜ਼ੀ ਨਾਲ ਵੀਕਨੈਸ ਆਈ ਹੈ। ਸੋ ਦੋਸਤੋ ਟਾਰਗੇਟ ਹਿੱਟ ਹੋ ਗਿਆ ਤੇ ਆਪਾਂ ਆਪਦਾ ਜਿਹੜਾ ਪ੍ਰੋਫਿਟ ਹੈ ਉਹ ਬੁੱਕ ਕਰ ਲਿਆ। ਆਪਾਂ ਬਾਹਰ ਨਿਕਲ ਗਏ ਜੀ ਇਸ ਟ੍ਰੇਡ ਦੇ ਵਿੱਚੋਂ। ਹੁਣ ਮਾਰਕੀਟ ਅਗਾਂਹ ਜਿੱਧਰ ਮਰਜ਼ੀ ਜਾਵੇ ਸਾਰਾ ਦਿਨ, ਆਪਾਂ ਜੋ ਵੀ ਆਪਣਾ ਅੱਜ ਦਾ ਸੀਗਾ ਕਾਰੋਬਾਰ ਉਹ ਕੰਪਲੀਟ ਕਰ ਲਿਆ। ਹੁਣ ਇਸ ਤੋਂ ਬਾਅਦ ਦੁਬਾਰਾ ਆਪਾਂ ਐਂਟਰੀ ਕਿਸੇ ਵੀ ਸਟਾਕ ਜਾਂ ਇੰਡੈਕਸ ਦੇ ਵਿੱਚ ਕਿਤੇ ਵੀ ਨਹੀਂ ਲਾਵਾਂਗੇ।
ਦੇਖੋ ਦੋਸਤੋ, ਜਿਵੇਂ ਹੀ ਇਹ ਏਰੀਆ ਇਹ ਵਾਲਾ ਲੋ ਬ੍ਰੇਕ ਹੋਇਆ ਹੈ, ਜਦੋਂ ਵੀ ਕੋਈ ਡਿਮਾਂਡ ਜ਼ੋਨ ਜਾਂ ਸਪੋਰਟ ਜ਼ੋਨ ਬ੍ਰੇਕ ਹੋਏਗਾ ਤਾਂ ਇਮੀਡੀਏਟ ਮੂਵਮੈਂਟ ਆਏਗੀ। ਮੂਵਮੈਂਟ ਆਉਣ ਦਾ ਕਾਰਨ ਕੀ ਹੁੰਦਾ ਹੈ ਕਿ ਥੱਲੇ ਸਟਾਪ ਲਾਸ ਲੱਗੇ ਹੁੰਦੇ ਹਨ, ਉਹ ਸਟਾਪ ਲਾਸ ਹਿੱਟ ਹੁੰਦੇ ਹਨ। ਹਲਕੀ ਜਿਹੀ ਇਸ ਲੈਵਲ ਤੇ ਸਪੋਰਟ ਲੈ ਕੇ ਮਾਰਕੀਟ ਨੇ ਇਹਨੂੰ ਵੀ ਬ੍ਰੇਕ ਕਰਤਾ ਤੇ ਆਪਣਾ ਜਿਹੜਾ ਟਾਰਗੇਟ ਸੀ ਉਹ ਹਿੱਟ ਕਰਤਾ। ਵੀਕਨੈਸ ਕੰਟੀਨਿਊ ਹੈ, ਵੀਕਨੈਸ ਬਣੀ ਹੋਈ ਹੈ। ਜਦੋਂ ਵੀ ਇਸ ਤਰ੍ਹਾਂ ਦਾ ਇੱਕ ਟਰੈਪ ਵਿਛਾਇਆ ਜਾਂਦਾ ਹੈ ਗ੍ਰੀਨ ਕੈਂਡਲਸ ਦਾ, ਤੇ ਜਦੋਂ ਉਹਨਾਂ ਦਾ ਸਟਾਪ ਲਾਸ ਥੱਲੋਂ ਹਿੱਟ ਕਰਵਾਏ ਜਾਂਦੇ ਹਨ, ਤਾਂ ਉਦੋਂ ਮੂਵਮੈਂਟ ਬੜੀ ਤੇਜ਼ੀ ਨਾਲ ਆਉਂਦੀ ਹੈ ਇੱਕ ਸਾਈਡ ਨੂੰ, ਜਿਵੇਂ ਕਿ ਤੁਹਾਡੇ ਸਾਹਮਣੇ ਆ ਕਿ ਮੂਵਮੈਂਟ ਕਿਵੇਂ ਤੇਜ਼ੀ ਨਾਲ ਆ ਰਹੀ ਹੈ। ਇਹ ਇੱਕ ਤਰ੍ਹਾਂ ਦਾ ਮਾਰਨਿੰਗ ਟਾਈਮ ਪਹਿਲੇ ਦਸ ਮਿੰਟ ਦਾ ਟਰੈਪ ਸੀਗਾ। ਬਾਇਰ ਦੁਆਰਾ ਇਨਵਾਈਟ ਕੀਤਾ ਗਿਆ, ਸੌਰੀ, ਵੱਡੇ ਪਲੇਅਰ ਦੁਆਰਾ ਇਨਵਾਈਟ ਕੀਤਾ ਗਿਆ ਛੋਟੇ ਪਲੇਅਰਸ ਨੂੰ, ਆਪਣੇ ਵਰਗੇ ਰਿਟੇਲ ਟਰੇਡਰਸ ਨੂੰ, ਜਿਹੜੇ ਨਵੇਂ ਆਪਣੇ ਵਰਗੇ ਟਰੇਡਰ ਆਉਂਦੇ ਨੇ, ਉਹਨਾਂ ਨੂੰ ਇਨਵਾਈਟ ਕੀਤਾ ਗਿਆ ਕਿ ਇੱਥੇ ਅਸੀਂ, ਮਤਲਬ ਮਾਰਕੀਟ ਉੱਪਰ ਜਾਏਗੀ, ਤੁਸੀਂ ਇੱਥੇ ਬਾਏ ਕਰੋ। ਫਿਰ ਨਾਲ ਦੀ ਨਾਲ ਆਪਾਂ ਕੀ ਸੋਚਾਂਗੇ? ਆਪਾਂ ਸੋਚਾਂਗੇ ਕਿ ਕੱਲ੍ਹ ਦਾ ਲੋ ਹੈ, ਇਹ ਏਰੀਆ ਕੱਲ੍ਹ ਦਾ ਲੋ ਹੈ, ਮੈਂ ਇੱਥੇ ਬਾਏ ਕਰ ਲਾਂ ਕਿਉਂਕਿ ਇਹਦੇ ਗ੍ਰੀਨ ਕੈਂਡਲ ਬਣੀਆਂ ਹਨ। ਬਟ ਹੁੰਦਾ ਕੀ ਹੈ? ਉਹਦਾ ਇੱਕ ਟਰੈਪ ਹੈ। ਆਪਣੇ ਆਪਾਂ ਕਿਵੇਂ ਬਚ ਗਏ ਇਸ ਟਰੈਪ ਤੋਂ? ਆਪਣੇ ਬਚਣ ਦਾ ਕਾਰਨ ਕੀ ਸੀ ਕਿ ਮਾਰਨਿੰਗ ਟਾਈਮ ਮੈਂ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਇਹ ਜੋ ਏਰੀਆ ਹੈ, ਇਹ ਕੋਈ ਸਟਰੋਂਗ ਡਿਮਾਂਡ ਜ਼ੋਨ ਨਹੀਂ ਹੈਗਾ, ਇਹ ਇੱਕ ਮਾਈਨਰ ਡਿਮਾਂਡ ਜ਼ੋਨ ਹੈ। ਇਹਦੇ ਉੱਤੇ ਇਹਦੇ ਇਸ ਬੇਸ ਤੇ ਆਪਾਂ ਐਂਟਰੀ ਨਹੀਂ ਲੈ ਸਕਦੇ। ਸੋ ਆਪਾਂ ਨਹੀਂ ਐਂਟਰੀ ਲਈ ਤਾਂ ਬਚ ਗਏ, ਨਹੀਂ ਤਾਂ ਆਪਣਾ ਵੀ ਸਟਾਪ ਲਾਸ ਹਿੱਟ ਹੋ ਜਾਂਦਾ। ਤੇ ਉਸ ਤੋਂ ਬਾਅਦ ਜਦੋਂ ਪਹਿਲੀ ਕੈਂਡਲ ਦਾ ਲੋ ਬ੍ਰੇਕ ਹੋ ਗਿਆ, ਸਟਾਪ ਲਾਸ ਹਿੱਟ ਹੋ ਗਏ, ਤਾਂ ਇਹ ਕਨਫਰਮ ਹੋ ਗਿਆ ਕਿ ਇੱਕ ਵਾਕਈ ਇੱਕ ਟਰੈਪ ਸੀਗਾ ਤੇ ਆਪਾਂ ਇਸ ਕੈਂਡਲ ਤੇ ਐਂਟਰੀ ਲਈ ਤੇ ਜਿਹੜਾ ਆਪਣਾ ਇੱਕ ਟੂ ਦੋ ਹੈ, ਉਹ ਇਸ ਜਗ੍ਹਾ ਤੇ ਕੰਪਲੀਟ ਹੋ ਗਿਆ। ਸੋ ਇਹ ਸੀ ਆਪਣਾ ਦੋਸਤੋ ਅੱਜ ਦਾ ਟ੍ਰੇਡ। ਉਮੀਦ ਹੈ ਜੋ ਮੈਂ ਇਹ ਬਰੀਕੀਆਂ ਦੱਸਣ ਦੀ ਕੋਸ਼ਿਸ਼ ਕਰਦਾ ਮੇਰੇ ਤਜਰਬੇ ਦੇ ਮੁਤਾਬਕ ਤੁਹਾਨੂੰ ਇਹ ਸਮਝ ਆਉਂਦੀਆਂ ਹੋਣਗੀਆਂ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਮੇਰਾ ਵੀ ਹੌਸਲਾ ਬਣਿਆ ਰਹੇ ਕਿ ਜੋ ਮੈਂ ਐਫਰਟ ਲਾਉਣਾ ਉਹ ਤੁਹਾਡੇ ਕਿਸੇ ਕੰਮ ਆ ਰਹੇ ਹਨ ਜਾਂ ਕਿਸੇ ਵੀ ਵੀਰ ਭਰਾ ਦੇ ਕੰਮ ਆ ਰਹੇ ਹਨ। ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਵਾਸਤੇ। ਅੱਜ ਦੇ ਪੁਆਇੰਟ ਮੈਂ ਕਰਨਾ ਸ਼ੇਅਰ ਭੁੱਲ ਗਿਆ ਸੀਗਾ ਕਿ ਕਿੰਨੇ ਪੁਆਇੰਟ ਆਪਾਂ ਨੂੰ ਅੱਜ ਆਏ ਨੇ। ਇੱਕ ਸੌ ਬਿਆਲੀ ਪੁਆਇੰਟ ਨੱਬੇ ਸੀਗਾ ਪ੍ਰਾਈਜ਼ ਚੌਵੀ ਹਜ਼ਾਰ ਛੇ ਸੌ ਦੀ ਕਾਲ ਦਾ, ਉੱਨੀ ਦਸੰਬਰ ਦੀ ਜਿਹੜੀ ਐਕਸਪਾਇਰੀ ਹੈ। ਨੌ ਵੱਜ ਕੇ ਛੱਤੀ ਮਿੰਟ ਤੇ ਐਂਟਰੀ ਸੀਗੀ ਜਦੋਂ ਆਪਾਂ ਐਂਟਰ ਹੋਏ ਹਾਂ ਤੇ ਇੱਕ ਸੌ ਇੱਕ ਪੁਆਇੰਟ ਸੱਤਰ ਦਸ ਵੱਜ ਕੇ ਵੀਹ ਮਿੰਟ ਤੇ ਆਪਾਂ ਐਗਜ਼ਿਟ ਕੀਤੇ ਆ। ਇੱਕ ਸੌ ਇੱਕ ਪੁਆਇੰਟ ਸੱਤਰ ਵੈਲਿਊ ਸੀਗੀ ਜਦੋਂ ਆਪਾਂ ਐਗਜ਼ਿਟ। ਟੋਟਲ ਆਪਣਾ ਜਿਹੜਾ ਪ੍ਰੋਫਿਟ ਹੈ ਜੀ, ਉਹ ਆਲਮੋਸਟ ਇਕਤਾਲੀ ਪੁਆਇੰਟ ਦਾ ਹੈ। ਅੱਜ ਇਕਤਾਲੀ ਪੁਆਇੰਟ ਆਪਾਂ ਨੂੰ ਮਿਲੇ ਨੇ ਅੱਜ ਦੇ ਟ੍ਰੇਡ ਦੇ ਵਿੱਚੋਂ। ਸੋ ਬਹੁਤ ਵਧੀਆ ਦਿਨ ਸੀ ਜੀ, ਮਾਰਨਿੰਗ ਟਾਈਮ ਹੀ ਆਪਾਂ ਨੂੰ ਵਧੀਆ ਟ੍ਰੇਡ ਮਿਲ ਗਿਆ ਤੇ ਆਪਾਂ ਟ੍ਰੇਡ ਦੇ ਵਿੱਚੋਂ ਐਗਜ਼ਿਟ ਹੋ ਗਏ ਹਾਂ। ਤੇ ਅੱਗੇ ਹੁਣ ਦੇਖਦੇ ਹਾਂ ਕੱਲ੍ਹ ਨੂੰ ਆਪਾਂ ਨੂੰ ਕਿੱਥੇ ਮੌਕਾ ਮਿਲੇਗਾ ਜੀ। ਕੱਲ੍ਹ ਨੂੰ ਨਵਾਂ ਕੋਈ ਸਿੱਖਾਂਗੇ, ਨਵਾਂ ਜੋ ਵੀ ਪ੍ਰੋਫਿਟ ਲਾਸ ਹੋਏਗਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਏਗਾ। ਧੰਨਵਾਦ ਜੀ।